روزيار روزيار رامي کے قاتلا کو مارو رامي کے قاتلا کو پیا پیاو زندہ بچاؤ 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 ਪੰਜਾਬ ਜਾਓ ਪੰਜਾਬ ਜਾਓ ਬਈਏ ਜਾਓ ਪੰਜਾਬ ਜਾਓ ਬਈਏ ਜਾਓ ਜਾ ਬਈਏ ਜਾਓ ਪੰਜਾਬ ਜਾਓ ਹਰ ਇੱਕ ਪੰਜਾਬ ਜਾਓ ਨੀ ਇਹ ਰਾਜ ਜਾਓ ਅਜੀਤਾ ਜੀ ਬੱਚੇ ਦੀ ਸ਼ਾਂ ਮਾਰਨ ਦੀ ਸ਼ਾਂਤੀ ਵਾਸਤੇ ਹੀ ਹੈ ਇਹ ਕੈਂਡਲ ਮਾਰਚ ਬਾਕੀ ਜਿਹੜਾ ਪਤਾ ਹੀ ਆ ਭਲੀ ਭਾਤੀ ਸਾਰੀ ਸੰਗਤ ਨੂੰ ਪਤਾ ਹੀ ਹੈਗਾ ਵੀ ਜਿਹੜਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਤੇ ਅਸੀਂ ਇਹਦਾ ਪੂਰੇ ਜ਼ੋਰ ਤੇ ਵਿਰੋਧ ਕਰਦੇ ਆਂ ਬਾਕੀ ਕੋ ਨੂੰ ਬੰਦ ਦੀ ਸਜ਼ਾ ਮਿਲਣੀ ਚਾਹੀਦੀ ਆ ਜਿਸ ਬੰਦੇ ਨੇ ਇਹ ਘਲੌਣੀ ਹਰਕਤ ਕੀਤੀ ਆ ਕਿ ਦੇਖੋ ਕੋ ਬੱਚੇ ਦੇ ਇੱਕ ਬੱਚੇ ਦੇ ਗੱਲ ਨਹੀਂ ਆ ਗਈ ਵੀ ਇੱਕ ਬੱਚੇ ਨੂੰ ਅੱਜ ਉਹਨੇ ਬਲਦ ਕਰ ਕਰਕੇ ਛੱਡ ਦਿੱਤਾ ਤੇ ਹੋਰ ਵੀ ਜਾਨੀ ਸਾਡੇ ਵਿੱਚ ਜਾਨੀ ਅੱਜ ਸਾਡਾ ਉਸ ਬੱਚੇ ਦਾ ਕੀਤਾ ਕੱਲ ਨੂੰ ਹੋਰ ਬੱਚੇ ਦਾ ਵੀ ਕਰੂਗੇ ਤੇ ਸਾਨੂੰ ਇਹ ਆ ਵੀ ਜਿਹੜੇ ਕ੍ਰਿਮੀਨਲ ਬੰਦੇ ਬਾਹਰੋਂ ਆਉਂਦੇ ਆ ਇਹਨਾਂ ਦੇ ਆਧਾਰ ਕਾਰਡ ਜੋ ਵੀ ਜਾਨੀ ਰਾਸ਼ਨ ਕਾਰਡ ਬਣਦੇ ਆ ਜਾਂ ਹੋਰ ਕੁਝ ਵੀ ਕਾਗਜ਼ ਪੱਤਰ ਬਣਦੇ ਆ ਜਿਹੜੇ ਐਮਸੀ ਆ ਜਾਂ ਪੰਚਾਇਤ ਸਰਪੰਚ ਆ ਉਹ ਸائن ਕਰਦੇ ਆ ਤਾਂ ਉੱਪਰ ਪ੍ਰਸ਼ਾਸਨ ਬਣਾਉਂਦਾ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਐਮਸੀ ਔਰ ਸਰਪੰਚਾਂ ਦੀ ਹੈਗੀ ਆ ਜੀ ਇਹ ਜਾਨੀ ਕਿ ਜਿਹੜੀਆਂ ਪੰਚਾਇਤਾਂ ਆ ਉਹਨਾਂ ਨੂੰ ਮਤੇ ਪਾਉਣੇ ਚਾਹੀਦੇ ਆ ਇਹ ਦੇ ਵਿੱਚ ਵਿਆਹ ਵੇ ਕੋਈ ਵੀ ਜਿਹੜਾ ਬਾਹਲਾ ਬੰਦਾ ਕ੍ਰਿਮਲਾ ਤੋੜਦਾ ਹੁੰਦਾ ਹੈਗਾ ਜਾਂ ਕੋਈ ਵੀ ਬੰਦਾ ਇੱਥੇ ਕੰਮ ਕਰਨਾ ਹੁੰਦਾ ਉਹਦੇ ਜਾਨੀ ਕਿ ਪਿਛਲੇ ਬੈਕਗ੍ਰਾਉਂਡ ਨੂੰ ਪੂਰਾ ਅਵੈਸਟੀਗੇਸ਼ਨ ਕੀਤੀ ਜਾਵੇ ਤੇ ਉਸ ਤੋਂ ਬਾਅਦ ਹੀ ਇੱਥੇ ਦਾ ਆਧਾਰ ਕਾਰਡ ਬਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਾਰੇ ਸਾਥੀਆਂ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਤੋਂ 4-5 ਦਿਨ ਪਹਿਲਾਂ ਜੋ ਇੱਕ ਗਰੀਬ ਪਰਿਵਾਰ ਦੇ ਨਾਲ ਇੱਕ ਬਹੁਤ ਹੀ ਮਾਸੂਮ ਬੱਚਾ ਜਿਹੜਾ 4-5 ਸਾਲ ਦਾ ਤੁਸੀਂ ਦੇਖ ਦੇਖੀ ਆਉਣੀਆਂ ਤੇ ਉਸ ਜੀਆਂ ਔਰ ਉਸ ਦੀ ਭੈਣ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ ਮੈਂ ਸਮਝਦਾ ਵੀ ਮੁੰਡੇ ਸੁਖਣ ਲਈ ਲੋਕ ਮੰਦਰ ਗੁਰਦੁਆਰੇ ਮਸਜਿਦਾਂ ਦੇ ਵਿੱਚ ਸੁਖਣਾ ਸੁਖਦੇ ਆ ਪਰ ਜੇ ਸੁਖਣਾ ਸੁੱਕ ਕੇ ਇਹੋ ਜੇ ਬੱਚੇ ਲੈ ਕੇ ਅੱਜ ਹਾਲਾਤ ਇਹੋ ਜੇ ਹੋ ਗਏ ਵੀ ਅਸੀਂ ਅੱਜ ਆਪਣੇ ਬੱਚਿਆਂ ਨੂੰ ਜਿਹੜਾ ਪਹਿਲਾਂ ਲੜਕੀਆਂ ਦੀ ਰੱਖੀ ਦਾ ਕਰਦੇ ਸੀ ਅੱਜ ਲੜਕੀਆਂ ਦੀ ਰਾਖੀ ਵੀ ਬਰਾਬਰ ਹੀ ਕਰਨੀ ਪੈਣੀ ਆ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਔਰ ਚੇਤਾਵਨੀ ਕਰਦੇ ਵੀ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਕੋਈ ਕੋਈ ਨਾ ਕੋਈ ਜਿਹੜਾ ਲੋ ਐਹੋ ਜਿਹਾ ਜ਼ਰੂਰ ਬਣਾਇਆ ਜਾਵੇ ਜਿੱਥੇ ਇਹੋ ਜਿਹੇ ਦਰਦਨਾਕ ਹਾਸੇ ਹੁੰਦੇ ਆ ਔਰ ਜਿਹੇ ਜਿਹੀਆਂ ਘਟਨਾਵਾਂ ਵਾਪਰਦੀਆਂ ਵਾ ਉਹਨਾਂ ਲਈ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਔਰ ਫਾਂਸੀ ਦੀ ਸਜ਼ਾ ਮੈਂ ਸਮਝਦਾ ਜਿਸ ਜੇਲ੍ਹ ਦੇ ਵਿੱਚ ਇਹ ਜਾਂਦਾ ਉੱਥੇ ਦੇ ਜਿਹੜੇ ਲੋਕ ਪੰਜਾਬੀ ਰਹਿ ਰਹੇ ਆ ਉਹਨਾਂ ਨੂੰ ਵੀ ਅਪੀਲ ਆ ਵੀ ਇਹਨੂੰ ਜੇਲ੍ਹ ਦਾ ਨਜ਼ਾਰਾ ਜਿਹੜਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ ਧੰਨਵਾਦ ਜੀ ਜੈ ਭੀਮ ਜੈ ਪਰ ਜੀ ਸਾਰਿਆਂ ਨੂੰ ਅੱਜ ਬਹੁਤ ਹੀ ਦੁੱਖ ਦਾ ਸਮਾਂ ਹੈ ਕਿਉਂਕਿ ਜੋ ਸਾਡਾ ਬੱਚਾ ਹਰਵੀਰ ਸਿੰਘ ਦੀਪਨਗਰ ਦਾ ਰਹਿਣ ਵਾਲਾ ਉਸ ਨੂੰ ਬਹੁਤ ਹੀ ਕਰੂਰਤਾ ਦੇ ਨਾਲ ਉਸ ਬਹਿਸ਼ੀ ਦਰਿੰਦੇ ਨੇ ਜੋ ਉਹਦਾ ਕਤਲ ਕਰਕੇ ਇੰਜਾਮ ਦਿੱਤਾ ਇਹ ਬਹੁਤ ਨਿੰਦਰੀ ਹੈ ਬਹੁਤ ਹੀ ਨਿੰਦਰੀ ਹੈ ਔਰ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਇਹਨੂੰ ਫਾਸਟ ਟਰੈਕ ਤੇ ਚਲਾ ਕੇ ਉਸ ਕਰੂਰਤਾ ਕਰਨ ਵਾਲੇ ਦੋਸ਼ੀ ਨੂੰ ਸਖਤ ਤੋਂ ਸਖਤ سزا ਜਿਹੜੀ ਫਾਂਸੀ ਦਿੱਤੀ ਜਾਵੇ ਔਰ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਵਿਧਾਨ ਸਭਾ ਦੇ ਵਿੱਚ ਬਹੁਮਤ ਦੇ ਵਿੱਚ ਸਰਕਾਰ ਹੈ ਔਰ ਬਹੁਮਤ ਹੁੰਦੇ ਹੋਏ ਉਹ ਇੱਕ ਬਹੁਤ ਸਖਤ ਬਿੱਲ ਲੈ ਕੇ ਆਏ ਕਿਉਂਕਿ ਐਸੀ ਕਰੂਰਤਾ ਕਰਨ ਵਾਲੇ ਕਿਸੇ ਵੀ ਇਨਸਾਨ ਨੂੰ ਉਹਨੂੰ ਬਖਸ਼ਿਆ ਨਾ ਜਾਵੇ ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਸਪੈਸ਼ਲ ਬਿੱਲ ਲਿਆ ਕੇ ਵਿਧਾਨ ਸਭਾ ਵਿੱਚ ਉੱਥੇ ਸਪੈਸ਼ਲ ਕਾਨੂੰਨ ਬਣਾਇਆ ਜਾਵੇ ਤਾਂ ਕਿ ਇਹ ਜਿਹੜੇ ਦਰਿੰਦੇ ਨੂੰ ਪਬਲਿਕ ਦੇ ਵਿੱਚ ਖੜੇ ਹੋ ਕੇ ਇੱਟਾ ਮਾਰ ਕੇ ਉਸ ਨੂੰ ਮਾਰਿਆ ਜਾਵੇ ਇਹ ਬੇਨਤੀ ਹੈ ਸਰਕਾਰ ਅੱਗੇ ਕਿਉਂਕਿ ਜੇ ਇਸ ਤਰ੍ਹਾਂ ਦੇ ਸਰਕਾਰ ਕੋਈ ਪੱਗ ਨਹੀਂ ਲਏਗੀ ਔਰ ਲੋਕਾਂ ਦੀਆਂ ਭਾਵਨਾਵਾਂ ਨਾਲ ਇਸੇ ਤਰ੍ਹਾਂ ਖਲਵਾੜ ਕਰੇਗੀ ਤਾਂ ਫੇ ਉਹ ਸਮਾ ਦੂਰ ਨਹੀਂ ਤੁਸੀਂ ਨੇਪਾਲ ਵੀ ਦੇਖਿਆ ਨੇਪਾਲ ਦੇ ਵਿੱਚ ਵੀ ਲੋਕ ਬਾਗੀ ਹੋਏ ਤੇ ਫਿਰ ਜਿਹੜੀਆਂ ਸੱਤਾਧਾਰੀਆਂ ਪਾਰਟੀਆਂ ਉਹਨਾਂ ਦਾ ਕੀ ਹਾਲ ਹੋਇਆ ਉਹ ਵੀ ਪਤਾ ਲੱਗਦਾ ਫਿਰ ਇਸ ਕਰਕੇ ਬੇਨਤੀ ਹੈ ਸਮਾ ਰਹਿੰਦੇ ਸਰਕਾਰ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਵੇ ਔਰ ਜਿਹੜੇ ਮਾਪੇ ਆ ਉਹ ਬੱਚਿਆਂ ਦੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਇਹ ਜਿਹੜਾ ਕਰੂਰਤਾ ਕਰਨ ਵਾਲਾ ਇਨਸਾਨ ਆ ਇਸ ਨੂੰ ਜਲਦ ਤੋਂ ਜਲਦ ਕੋਰਟ ਦੇ ਉੱਤੇ ਫਾਸਟ ਟਰੈਕ ਤੇ ਚਲਾ ਕੇ ਇਹਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ ਔਰ ਇਹ ਦਿਨਾਂ ਦੇ ਵਿੱਚ ਫੈਸਲਾ ਹੋਣਾ ਚਾਹੀਦਾ ਧੰਨਵਾਦ ਜੈਪੀਨ ਸਭ ਤੋਂ ਪਹਿਲਾਂ ਜੈਪੀਨ ਜੈ ਭਾਰਤ ਜੋ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ 4-5 ਦਿਨ ਪਹਿਲਾਂ ਇੱਕ ਬੜੀ ਮੰਦ ਭਾਗੀ ਜਿਹੜੀ ਘਟਨਾ ਵਾਪਰੀ ਆ ਜਿੱਥੇ ਇੱਕ 4-5 ਸਾਲ ਦੇ ਬੱਚੇ ਨਾਲ ਦੋ ਪਰਵਾਸੀਆਂ ਵੱਲੋਂ ਦਰਿੰਦਗੀ ਕੀਤੀ ਗਈ ਪਹਿਲਾਂ ਉਸ ਬੱਚੇ ਦੇ ਨਾਲ ਉਹਨੂੰ ਮਤਲਬ ਉਹਦੇ ਨਾਲ ਕੁਕਰਮ ਕੀਤਾ ਗਿਆ ਬਾਹਰ ਵਿੱਚ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਜਿਹੜੀ ਰੋਡ ਦੇ ਕੇ ਉਹਨੂੰ ਬੜੇ ਤਸੀਹੇ ਦੇ ਕੇ ਬੜੀ ਦਰਦਨਾਕ ਮੌਤ ਦਿੱਤੀ ਗਈ ਉਸ ਤੋਂ ਬਾਅਦ ਤ ਉਹਨੂੰ ਦਫਨਾਇਆ ਗਿਆ ਜਿਹਦੇ ਕਰਕੇ ਖੁਸ਼ਹਾਰਪੁਰ ਦੇ ਨਾਲ-ਨਾਲ ਪੂਰੇ ਪੰਜਾਬ 'ਚ ਇੱਕ ਬੜੀ ਵੱਡੀ ਰੋਸ਼ ਦੀ ਲਹਿਰ ਚੱਲ ਰਹੀ ਆ ਅਤੇ ਸਾਰੇ ਪੰਜਾਬੀਆਂ ਦਾ ਜਿਹੜਾ ਗੁੱਸਾ ਆ ਉਹ ਪ੍ਰਸ਼ਾਸਨ ਤੇ ਸਰਕਾਰ ਤੇ ਉੱਤਰ ਰਿਹਾ ਆ ਔਰ ਸਾਰੇ ਪੰਜਾਬੀਆਂ ਦੀ ਮੰਗ ਆ ਕਿ ਜਿੰਨੇ ਵੀ ਪ੍ਰਵਾਸੀ ਆ ਉਹਨਾਂ ਦੀ ਪੀਸੀਸੀ ਕਰਵਾਈ ਜਾਵੇ ਉਹਨਾਂ ਦੇ ਜਿਹੜੇ ਕੈਰੈਕਟਰ ਸਰਟੀਫਿਕੇਟ ਆ ਉਹ ਲਿਆਂਦੇ ਜਾਣ ਦੇਖੋ ਇਸ ਟਾਈਮ ਸਿਰਫ ਰਹੀਮਪੁਰ ਦੇ ਵਿੱਚ ਜੇ ਆਪਾਂ ਤਲਜੀਪੋਰੀ ਹਾਂ ਉੱਥੇ ਜੇਕਰ ਸਬਦੀ ਮੰਡੀ ਆ ਉਹ ਚ 500 ਦੀ 500 ਰੇੜੀ ਪ੍ਰਵਾਸੀਆਂ ਦੀ ਆ ਜੇਕਰ ਕੋਈ ਪੰਜਾਬੀ ਉੱਤੇ ਰੇੜੀ ਲਾਂ ਜਾਵੇ ਤਾਂ ਇਹ ਜਿਹੜੇ ਪ੍ਰਵਾਸੀ ਉਹਨਾਂ ਨਾਲ ਗੁੰਡਾਗਰਦੀ ਕਰਦੇ ਆ ਔਰ ਇਹ ਇਹ ਯੂਪੀ ਤੋਂ ਕ੍ਰਾਈਮ ਕਰਕੇ ਇੱਥੇ ਮਤਲਬ ਸਾਡੇ ਪੰਜਾਬ ਦੇ ਵਿੱਚ ਆ ਜਾਂਦੇ ਆਦਰ ਸਟੇਟਾਂ ਵਿੱਚ ਚਲ ਜਾਂਦੇ ਆ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ ਹਾਂ ਤੁਸੀਂ ਇਹ ਨਾ ਸਮਝੋ ਕਿ ਪੰਜਾਬ 'ਚ ਸੇਕੀਸਮ ਕਰਕੇ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ ਐਡਾ ਨਹੀਂਗਾ ਜਿਹੜਾ ਮਹਾਰਾਸ਼ਟਰ ਮਹਾਰਾਸ਼ਟਰ ਇੱਕ ਹਿੰਦੂ ਸਟੇਟ ਆ ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦਾ ਜਿਹੜਾ ਵਿਰੋਧ ਹੋ ਰਿਹਾ ਉਹਦੇ ਵਿੱਚ ਵੀ ਬਿਹਾਰੀਆਂ ਦਾ ਤੇ ਯੂਪੀ ਆਣ ਦਾ ਵਿਰੋਧ ਹੋ ਰਿਹਾ ਔਰ ਮਹਾਰਾਸ਼ਟਰ ਵਾਲੇ ਆਪਣੇ ਕਲਚਰ ਨੂੰ ਬਚਾਉਣ ਦੇ ਲਈ ਆਪਣੀ ਮਰਾਠੀ ਭਾਸ਼ਾ ਨੂੰ ਬਚਾਉਣ ਦੇ ਲਈ ਉੱਥੇ ਫਾਇਕ ਲੜ ਰਹੇ ਆ ਔਰ ਮੇਰੀ ਆਪਣੇ ਸਾਰੇ ਪੰਜਾਬੀਆਂ ਨੂੰ ਅਪੀਲ ਆ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਨੂੰ ਆਪਣੇ ਕਲਚਰ ਦੇ ਲਈ ਸਾਨੂੰ ਆਪਣੀ ਸੱਭਿਆਚਾਰ ਦੇ ਲਈ ਸਾਨੂੰ ਆਪਣੀ ਪੰਜਾਬੀ ਮਾਂ ਬੋਲੀ ਦੇ ਲਈ ਸਾਨੂੰ ਇਕੱਠੇ ਆਉਣਾ ਪੈਣਾ ਸਾਨੂੰ ਆਪਣੇ ਬੱਚਿਆਂ ਦੀ ਸੁਰੱਖਿਆ ਦੇ ਲਈ ਸਾਨੂੰ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਸਾਨੂੰ ਇਕੱਠੇ ਆਉਣਾ ਪੈਣਾ ਇਸ ਕਰਕੇ ਸਾਰੇ ਜਾਤ ਪਾਤ ਉਪਰ ਓਟ ਕੇ ਇੱਕ ਪੰਜਾਬੀ ਦੇ ਿੱਡੇ ਥਲੇ ਹੋ ਕੇ ਆਪਾਂ ਪੰਜਾਬ ਦੇ ਭਵਿੱਖ ਦੇ ਲਈ ਲੜੀਏ ਔਰ ਆਪਾਂ ਸਰਕਾਰ ਅੱਗੇ ਮੰਗ ਕਰਦੇ ਆ ਕਿ ਉਹ ਵਿਧਾਨ ਸਭਾ ਚ ਬਿਲ ਪਾਸ ਕਰੇ ਕਿ ਜਿਹੜੇ ਪੰਜਾਬ ਜਿਹੜੇ ਪ੍ਰਵਾਸੀ ਆਉਂਦੇ ਆ ਬਾਹਰੋਂ ਉਹ ਆ ਕੇ ਮਹੀਨੇ ਵਿੱਚ ਹੀ ਆਪਣੇ ਰਾਸ਼ਨ ਕਾਰ ਤੇ ਆਧਾਰ ਕਾਰਡ ਬਣਾ ਲੈਂਦੇ ਆ ਉਹਨਾਂ ਤੇ ਰੋਕ ਲਗਾਈ ਜਾਵੇ ਜਿੱਦਾਂ ਹਿਮਾਚਲ ਚ ਸਾਡਾ ਪੰਜਾਬੀ ਜਾ ਕੇ ਕੋਈ ਜ਼ਮੀਨ ਨਹੀਂ ਨਹੀਂ ਲੈ ਸਕਦਾ ਪਰ ਅਸ ਟਾਈਮ ਦੇਖੋ ਪ੍ਰਵਾਸੀ ਐਸ ਟਾਈਮ ਜਿੱਥੇ ਤੁਸੀਂ ਦੇਖ ਲਓ ਜਿਹੜੇ ਕੰਮ ਵਿੱਚ ਤੁਸੀਂ ਦੇਖ ਲਓ ਸਾਰੇ ਪਾਸੇ ਪ੍ਰਵਾਸੀ ਜਿਹੜੇ ਸਾਡੇ ਪੰਜਾਬੀ ਆ ਸਾਡੇ ਪੰਜਾਬੀ ਨੂੰ ਦਬਾਇਆ ਜਾ ਰਿਹਾ ਇਸ ਕਰਕੇ ਸਾਨੂੰ ਉੱਠਣਾ ਪੈਣਾ ਸਾਨੂੰ ਉੱਠਣਾ ਪੈਣਾ ਆਪਣੀ ਸੱਭਿਆਚਾਰ ਦੇ ਲਈ ਸਾਨੂੰ ਉੱਠਣਾ ਪੈਣਾ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਉਹਨਾਂ ਦੇ ਫਿਊਚਰ ਦੇ ਲਈ ਦਿਨ ਦਿਨ ਇਹਨਾਂ ਦਾ ਜਿਹੜਾ ਪ੍ਰਾਧ ਉਹ ਵੱਧਦਾ ਜਾ ਰਿਹਾ ਆ ਦੇਖੋ ਉਸੇ ਦਿਨ ਉਸ ਮੁੰਡੇ ਦੇ ਨਾਲ ਵੇਪ ਹੋਇਆ ਉਸ ਤੋਂ ਬਾਅਦ ਸ਼ਾਮ ਨੂੰ ਇੱਕ ਕੁੜੀ ਨਾਲ 6 ਸਾਲਾਂ ਦੀ ਨਾ ਹੋਇਆ ਤੇ ਇਹਦਾ ਮਤਲਬ ਕਿ ਉਹਨਾਂ ਨੂੰ ਡਰ ਨਹੀਂ ਕਿਸੇ ਦਾ ਮੇਰੀ ਤਾਂ ਪ੍ਰਸ਼ਾਸਨ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਹੁਣੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ ਪਹਿਲੀ ਗੱਲ ਤਾਂ ਇਹਨਾਂ ਨੂੰ ਜਗ੍ਹਾ ਨਹੀਂ ਲੈਣੀ ਚਾਹੀਦੀ ਇੱਥੇ ਤਾਂ ਨਾ ਹਨਾ ਇਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਆ ਦੇਖੋ ਆਪਾਂ ਹਿਮਾਚਲ ਚ ਜਾਂਦੇ ਆ ਹਿਮਾਚਲ ਵਾਲੇ ਲੋਕ ਬਿਲਕੁਲ ਵੀ ਕਿਸੇ ਨੂੰ ਪਸੰਦ ਨਹੀਂ ਕਰਦੇ ਇੱਥੇ ਕੀ ਸਾਨੂੰ ਪੰਜਾਬੀਆਂ ਨੂੰ ਵੀ ਜਗ੍ਹਾ ਹੈ ਨਹੀਂ ਕਿ ਆਪਣਾ ਸ਼ਹਿਰਪੁਰ ਜਿਹੜਾ ਆਪਣਾ ਪੰਜਾਬ ਹੈ ਇਹ ਆਸ਼ਰਮ ਆ ਵੀ ਜਣਾ ਖਣਾ ਜਿਹੜਾ ਆ ਇੱਥੇ ਆਪਣੀ ਜਾਇਦਾਦ ਬਣਾਈ ਜਾਂਦਾ ਹੈ ਜਿਹੜੇ ਜਾਇਦਾਦ ਦੇ ਮਾਲਕ ਉਹਨਾਂ ਨੂੰ ਬਾਹਰ ਨਿਕਲਿਆ ਜਾਂਦਾ ਜਾਂ ਉਹਨਾਂ ਦੀਆਂ ਕੁੜੀਆਂ ਨਾਲ ਜਾਂ ਉਹਨਾਂ ਦੇ ਮੁੰਡੇ ਨਾ ਪਹਿਲਾਂ ਤਾਂ ਕਹਿੰਦੇ ਸੀ ਕੁੜੀਆਂ ਸੇਫ ਨਹੀਂ ਹੈਗੀਆਂ ਹੁਣ ਤਾਂ ਮੁੰਡੇ ਵੀ ਸੇਫ ਹੈ ਨਹੀਂ ਭਾਜੀ ਤੇ ਬਾਕੀ ਗੱਲ ਇਹ ਆ ਵੀ ਇਹਨਾਂ ਨੂੰ ਹੁਣੇ ਕਰਨੀ ਤੋਂ ਕਰਨੀ ਚਾਹੀਦੀ ਜੇ ਜਾਵੇ ਤਾਂ ਉਹ ਮਾਪੇ ਨੂੰ ਇਨਸਾਫ ਦਿੱਤਾ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਹਰਵੀਰ ਲਈ ਸਾਰੇ ਇੱਕ ਕੈਂਡਲ ਮਾਰਚ ਕੱਢ ਰਹੇ ਆ ਜੋ ਹਰਵੀਰ ਲਈ ਇੱਕ ਸ਼ਰਧਾਂਜਲੀ ਆ ਪਰ ਮੈਂ ਨਾਲ ਨਾਲ ਇਹ ਵੀ ਕਹਿਣਾ ਚਾਹੂਗੀ ਦੇਖੋ ਅੱਜ ਇੱਕ ਬੋਲ ਦੇ ਉੱਤੇ ਅਸੀਂ ਸਾਰੇ ਇਕੱਠੇ ਹੋਏ ਆਂ ਪਰ ਇਹ ਲੜਾਈ ਇੱਥੇ ਹੀ ਸੀਮਤ ਨਾ ਰਹਿ ਜਾਵੇ ਤੇ ਪੰਜਾਬ ਦੇ ਵਿੱਚ ਦੇਖੋ ਆਏ ਦਿਨ ਇੱਕ ਭਈਆ ਪੰਜਾਬ ਪੱਦੇ ਵਿੱਚ 20-20 ਭਈਏ ਨਾਲ ਲੈ ਕੇ ਆਉਂਦਾ ਤੇ ਤੁਸੀਂ ਦੇਖੋ ਕਿ ਅਸੀਂ ਇਥੇ ਉਹਨਾਂ ਨੂੰ ਸ਼ਰਨ ਦੇ ਰਹੇ ਆ ਆਪਣੇ ਮਕਾਨਾਂ ਦੇ ਵਿੱਚ ਕਿਰਾਏ ਤੇ ਰੱਖ ਰਹੇ ਆ ਹਰ ਇੱਕ ਚੀਜ਼ ਕਰ ਰਹੇ ਆ ਨਾ ਆਏ ਦਿਨ ਤੁਸੀਂ ਪਿੱਛੇ ਜੇ ਮੰਡੀ ਵਿੱਚ ਵੀ ਦੇਖਿਆ ਸੀ ਆਪਸ ਦੇ ਵਿੱਚ ਹੀ ਬਿਹਾਰੀਆ ਬਿਹਾਰੀਆਂ ਨੇ 20-20 ਰੁਪਏ ਲਈ ਕਤਲ ਕਰ ਦਿੱਤਾ ਦੇਖੋ ਜਦੋਂ ਵੀ ਵਾਰਦਾਤ ਆਉਂਦੀ ਆ ਇੰਨਾ ਭਈਆਂ ਦੇ ਸਿਰ ਤੇ ਹੁੰਦੀ ਆ ਘਰਾਂ ਦੇ ਵਿੱਚ ਚੋਰੀਆਂ ਆਏ ਦਿਨ ਸਭ ਕੁਝ ਹੁੰਦਾ ਹਨ ਪਰ ਸਾਡੇ ਪੰਜਾਬ ਦੇ ਵਿੱਚ ਮਤਾ ਕਿਉਂ ਨਹੀਂ ਪਾਇਆ ਜਾਂਦਾ ਦੇਖੋ ਕਿ ਅਸੀਂ ਬਾਹਲੇ ਸਟੇਟਾਂ ਵਿੱਚ ਜਾਈਏ ਸਾਨੂੰ ਜਗ੍ਹਾ ਲੈਣੀ ਇੰਨੀ ਔਖੀ ਹੁੰਦੀ ਆ ਇਹ ਡਬਲ ਡਬਲ ਵੋਟਰ ਕਾਰਡ ਬਣਾਉਂਦੇ ਆ ਬਿਹਾਰ ਯੂਪੀ ਵਿੱਚ ਵੀ ਇਹਨਾਂ ਦੇ ਬਾਰਡਰ ਕਾਰਡ ਚੱਲਦੇ ਤੇ ਪੰਜਾਬ ਦੇ ਵਿੱਚ ਵੀ ਚੱਲਦੇ ਆ ਇਹ ਕਿਉਂ ਹੁੰਦਾ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਦੇਖੋ ਸਾਡੇ ਅਸੀਂ ਇੱਕ ਵੋਟਰ ਕਾਰਡ ਵੀ ਬਣਾਣਾ ਜਾਣਦੇ ਆ ਤਾਂ ਉੱਥੇ 20 ਵਾਰ ਤਸਦੀਕ ਕੀਤਾ ਜਾਂਦਾ ਕਿ ਤੁਸੀਂ ਇੱਥੇ ਕਿੰਨੇ ਦੇ ਰਹੇ ਨੇ ਆ ਤੁਸੀਂ ਦੇਖੋ ਕਿ ਇਹਨਾਂ ਦੇ ਜਿਹੜੇ ਵੋਟਰ ਕਾਰਡ ਆ ਜਾਂ ਆਧਾਰ ਕਾਰਡ ਬਣਾਏ ਜਾਂਦੇ ਆ ਉਹ ਜੁਪੀ ਬਿਹਾਰ ਦੇ ਵਿੱਚ ਵੀ ਚੱਲਦੇ ਤੇ ਪੰਜਾਬ ਦੇ ਵਿੱਚ ਵੀ ਚੱਲਦੇ ਆ ਕਿ ਉਹ ਬਣਦੇ ਕਿਦਾਂ ਆ ਸੰ ਤਾਂ ਇਹ ਨਹੀਂ ਸਮਝ ਆਉਂਦੀ ਸਾਡੇ ਲਈ ਉਹ 20 ਵਾਰ ਵੈਰੀਫਾਈ ਕਰਨਾ ਪੈਂਦਾ ਪੰਜਾਬੀ ਵਾਲੇ ਇਹਨਾਂ ਲਈ ਕੁਝ ਕਲੀਰੀਫਾਈ ਨਹੀਂ ਆ ਔਰ ਮੈਂ ਕਈ ਜਾਣਿਆਂ ਨੂੰ ਇਹਨਾਂ ਨੂੰ ਵੀ ਕਈ ਵਾਰ ਪੁੱਛਿਆ ਕਿ ਤੁਸੀਂ ਵਿਹਾਰ ਦੇ ਵਿੱਚ ਜਾ ਕੇ ਵੀ ਵੋਟਾਂ ਪਾਣੇ ਇੱਥੇ ਵੀ ਪਾਣੇ ਕਿੱਦਾਂ ਪਾਣਨੇ ਆ ਸਾਨੂੰ ਸਮਝ ਨਹੀਂ ਆਈ ਇਸ ਗੱਲ ਦੀ ਕਿ ਮੈਂ ਤਾਂ ਇਹ ਕਹਿੰਨੀ ਆ ਕਿ ਇੱਕ ਇੱਕ ਦਾ ਆਧਾਰ ਕਾਰਡ ਵੋਟਰ ਕਾਰਡ ਇਹ ਵੀ ਜ਼ਰੂਰ ਚੈੱਕ ਹੋਣਾ ਚਾਹੀਦਾ ਕਿ ਕਿੰਨਾਂ ਨੇ ਇਹਨਾਂ ਦੇ ਬਣਵਾਉਣ ਵਿੱਚ ਮਦਦ ਕੀਤੀ ਆ ਔਰ ਕਿੰਨਾਂ ਨੇ ਨੀਲੇ ਕਾਰਡ ਦੇਖ ਲਓ ਪੰਜਾਬ ਦੀ ਆਵਾਮ ਲਈ ਨੀਲੇ ਕਾਰਡ ਇੱਕ ਗਰੀਬ ਯੋਜਨਾ ਬਣਾਇਆ ਗਿਆ ਸੀ ਆ ਕਿ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਨਾ ਪਰ ਉਹਦਾ ਫਾਇਦਾ ਸਿਰਫ ਇੱਕ ਬਈਆ ਕਹੇ ਲੋ ਜਿੰਨੇ ਵੀ ਬਈਆ ਆ ਉਹਨਾਂ ਵਿੱਚੋਂ 50% ਜੇ ਭਈਏ ਤਾਂ ਉਹਦੇ ਵਿੱਚੋਂ 20% ਦਾ ਫਾਇਦਾ ਲੈ ਰਹੇ ਆ ਤੇ ਮੈਂ ਇਹ ਕਹੂੰਗੀ ਜੇ ਕੋ ਪਲੀਜ਼ ਜਿਹੜੇ ਵੀ ਹੈਗੇ ਇਹਨਾਂ ਦੀ ਤਸਦੀਕ ਕੀਤੀ ਜਾਵੇ ਤੇ ਪੀਸੀਸੀ ਜ਼ਰੂਰ ਕਰਵਾਈ ਜਾ ਧੰਨਵਾਦ ਜੀ